ਪੰਜਾਬ ਸਰਕਾਰ ਮੁਲਾਜ਼ਮਾਂ ਪ੍ਰਤੀ ਲਗਾਤਾਰ ਸਖਤ ਹੁੰਦੀ ਜਾ ਰਹੀ ਹੈ। ਹੁਣ ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਕੀਤਾ, ਸਮੂਹ ਟੈਕਨੀਕਲ ਅਸਿਸਟੈਂਟਾਂ ਤੇ ਸੇਵਾਦਾਰਾਂ ਦੀਆਂ ਵਿਆਪਕ ਪੱਧਰ ਤੇ ਬਦਲੀਆਂ ਕਰਨ ਦੇ ਹੁਕਮ ਜਾਰੀ ਕੀਤੇ ਨੇ। ਖਾਸ ਕਰਕੇ ਪੰਜਾਬ ਸਰਕਾਰ ਨੇ ਤਹਿਸੀਲ ਦਫ਼ਤਰਾਂ ਵਿੱਚੋਂ ਕਰਪਸ਼ਨ ਨੂੰ ਦੂਰ ਕਰਨ ਲਈ ਹੇਠਲੇ ਮੁਲਾਜ਼ਮਾਂ ਦੀਆਂ ਬਦਲੀਆਂ ਕਰਨ ਦਾ ਫੈਸਲਾ ਲਿਆ, ਜਿਹਦੇ ਵਿੱਚ ਇਹ ਦੋਸ਼ ਲਾਇਆ ਜਾ ਰਿਹਾ, ਸਰਕਾਰ ਵੱਲੋਂ ਇਹ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਵੀ ਜਿਹੜੇ ਮੁਲਾਜ਼ਮ ਲੰਬਾ ਸਮਾਂ ਇੱਕੋ ਸੀਟ ਤੇ ਤੈਨਾਤ ਰਹਿੰਦੇ ਨੇ, ਉਹ ਕਿਸੇ ਨਾ ਕਿਸੇ ਰੂਪ ਵਿੱਚ ਇੱਕ ਨੈਕਸਸ ਪੈਦਾ ਕਰ ਦਿੰਦੇ ਨੇ ਜੋ ਕਰਪਸ਼ਨ ਦਾ ਕਾਰਨ ਬਣਦੇ ਨੇ, ਜਿਹਦੇ ਕਰਕੇ ਇਹ ਫੈਸਲਾ ਕੀਤਾ ਵੀ ਤਹਿਸੀਲ ਦਫ਼ਤਰਾਂ ਵਿੱਚੋਂ ਸਮੂਹ ਟੈਕਨੀਕਲ ਅਸਿਸਟੈਂਟ ਤੇ ਸੇਵਾਦਾਰਾਂ ਦੀਆਂ ਬਦਲੀਆਂ ਕੀਤੀਆਂ ਜਾਣ। ਇਹ ਫੈਸਲਾ ਮੁਲਾਜ਼ਮਾਂ ਬਾਰੇ ਇੱਦਾਂ ਦਾ ਕੋਈ ਪਹਿਲੀ ਵਾਰੀ ਨਹੀਂ ਹੋਇਆ। ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀਆਂ ਜਨਤਕ ਮੀਟਿੰਗਾਂ, ਰੈਲੀਆਂ ਵਿੱਚ ਇਹ ਗੱਲ ਸਾਫ਼ ਕਰ ਚੁੱਕੇ ਨੇ ਵੀ ਹੁਣ ਪੰਜਾਬ ਵਿੱਚ ਹੜਤਾਲਾਂ ਨਹੀਂ ਚੱਲਣਗੀਆਂ, ਹੁਣ ਪੰਜਾਬ ਵਿੱਚ ਕਲਮ ਛੋੜ ਹੜਤਾਲਾਂ ਵਾਲੇ ਦੌਰ ਨਹੀਂ ਚੱਲਣਗੇ, ਲੋਕਾਂ ਦੇ ਕੰਮ ਕਰਨੇ ਪੈਣਗੇ ਔਰ ਇਸ ਤਰ੍ਹਾਂ ਜੇ ਕੋਈ ਸਰਕਾਰੀ ਦਫ਼ਤਰਾਂ ਵਿੱਚ ਰੁਕਾਵਟ ਬਣੇਗਾ ਤੇ ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇਗਾ। ਦਰਅਸਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲੋਂ ਹੀ ਬੜੇ ਸਪਸ਼ਟ ਰੂਪ ਵਿੱਚ ਕਹਿ ਚੁੱਕੇ ਨੇ ਵੀ ਸਰਕਾਰੀ ਦਫ਼ਤਰਾਂ ਵਿੱਚ ਕਿਸੇ ਤਰ੍ਹਾਂ ਦਾ ਖੱਲਲ ਨਹੀਂ ਪੈਣ ਦਿੱਤਾ ਜਾਊਗਾ ਔਰ ਉਹਨਾਂ ਨੇ ਬੜਾ ਸਾਫ਼ ਕਿਹਾ ਵੀ ਹੁਣ ਪੰਜਾਬ ਵਿੱਚ ਹੜਤਾਲਾਂ ਨਹੀਂ ਚੱਲਣਗੀਆਂ। ਉਹਨਾਂ ਨੇ ਸਿੱਧੇ ਰੂਪ ਵਿੱਚ ਕਿਹਾ ਵੀ ਕਲਮ ਛੋੜ ਹੜਤਾਲਾਂ ਕਰਕੇ ਕੰਮ ਠੱਪ ਕਰਨ ਦਾ ਪ੍ਰਵਾਹ ਵੀ ਨਹੀਂ ਚੱਲੇਗਾ, ਹੁਣ ਤੇ ਲੋਕਾਂ ਦੇ ਕੰਮ ਕਰਨੇ ਪੈਣਗੇ। ਔਰ ਜਦੋਂ ਪਿਛਲੇ ਸਮੇਂ ਪਟਵਾਰੀਆਂ ਨੇ ਸੰਘਰਸ਼ ਕੀਤਾ ਸੀ ਤੇ ਨਿੱਜੀ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜੇ ਸਖਤ ਕਦਮ ਚੁੱਕੇ ਸੀ ਔਰ ਪਟਵਾਰੀਆਂ ਦਾ ਜ਼ਿਲ੍ਹਾ ਕੇਡਰ ਜਿਹੜਾ ਸੀ ਉਹਨੂੰ ਉਹਦੇ ਵਿੱਚ ਸੋਧ ਕਰਕੇ ਨਿਯਮਾਂ 'ਚ ਉਹਨੂੰ ਸਟੇਟ ਕੇਡਰ ਬਣਾਤਾ ਸੀ, ਤਾਂ ਜੋ ਪਟਵਾਰੀ ਪਹਿਲੋਂ ਜ਼ਿਲ੍ਹਾ ਕੇਡਰ ਹੋਣ ਕਰਕੇ ਉਹ ਜ਼ਿਲ੍ਹਿਆਂ ਤੱਕ ਹੀ ਬਦਲੀਆਂ ਕਰਾ ਕੇ ਉੱਥੇ ਹੀ ਘੁੰਮਦੇ ਸੀ। ਪਰ ਹੁਣ ਜਿਹੜਾ ਨਵਾਂ ਸਟੇਟ ਕੇਡਰ ਬਣਾਤਾ, ਨਵੇਂ ਨਿਯਮ ਬਣਾਤੇ, ਹੁਣ ਪਟਵਾਰੀਆਂ ਨੂੰ ਇੱਕ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ ਵਿੱਚ ਬਦਲਣ ਦਾ ਪ੍ਰਬੰਧ ਵੀ ਕਰ ਲਿਆ। ਇਸੇ ਤਰ੍ਹਾਂ ਜਦੋਂ ਪਿਛਲੇ ਸਮੇਂ ਤਹਿਸੀਲਦਾਰਾਂ ਨੇ ਸਮੂਹਕ ਛੁੱਟੀ ਲਈ ਸੀ ਤੇ ਉਦੋਂ ਵੀ ਥੋਕ ਵਿੱਚ ਤਹਿਸੀਲਦਾਰਾਂ ਦੀਆਂ ਮੁਅੱਤਲੀਆਂ ਕੀਤੀਆਂ ਗਈਆਂ ਸੀ ਤੇ ਨਾਲ ਦੀ ਨਾਲ ਉਹਨਾਂ ਨੂੰ ਵਿਆਪਕ ਪੱਧਰ ਤੇ ਦੂਰ ਦੁਰਾਡੇ ਬਦਲਿਆ ਗਿਆ ਸੀ। ਔਰ ਇਸੇ ਤਰ੍ਹਾਂ ਜਦੋਂ ਪਿਛਲੇ ਸਮੇਂ ਪੀਸੀਐਸ ਐਸੋਸੀਏਸ਼ਨ ਨੇ ਸਮੂਹਕ ਛੁੱਟੀ ਲੈ ਕੇ ਕੰਮ ਠੱਪ ਕੀਤਾ ਸੀ ਤੇ ਖੁਦ ਭਗਵੰਤ ਸਿੰਘ ਮਾਨ ਨੇ ਆਪਣੇ ਸਾਈਨਾਂ ਹੇਠ ਦਸਤਖਤ ਕਰਕੇ ਇਹ ਗੱਲ ਕਹਿ ਦਿੱਤੀ ਸੀ, ਅਲਟੀਮੇਟ ਕਰ ਦਿੱਤਾ ਸੀ ਵੀ ਜੇ ਇੰਨੇ ਵਜੇ ਤੱਕ ਹੜਤਾਲ ਖਤਮ ਨਾ ਕੀਤੀ ਤੇ ਫਿਰ ਉਹਨਾਂ ਤੋਂ ਕੋਈ ਵੀ ਫੈਸਲਾ ਲੈਣ ਦੀ ਤਵੱਕੋ ਕੀਤੀ ਜਾਵੇ। ਸੋ ਇਸੇ ਤਰ੍ਹਾਂ ਹੁਣ ਇੱਕ ਮਾਲ ਪੁਨਰਵਾਸ ਤੇ ਆਪਦਾ ਪ੍ਰਬੰਧ ਵਿਭਾਗ ਨੇ ਪੱਤਰ ਕੱਢਿਆ, ਸਮੂਹ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਕੀਤੇ ਨੇ। ਹੁਕਮ ਕੀ ਕੀਤੇ ਨੇ, ਤੁਸੀਂ ਸੁਣ ਹੀ ਲਵੋ। ਇਹਦੇ ਵਿੱਚ ਕਿਹਾ ਵੀ ਸਰਕਾਰ ਵੱਲੋਂ sub registrar, joint sub registrar ਦਫ਼ਤਰਾਂ ਵਿੱਚ ਰਿਸ਼ਵਤਖੋਰੀ ਖਤਮ ਕਰਨ ਲਈ ਹਰ ਸੰਭਵ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਮੰਤਵ ਨਾਲ ਸਰਕਾਰ ਵੱਲੋਂ ਜ਼ਿਲ੍ਹਾ ਐਸਏਐਸ ਨਗਰ ਵਿੱਚ ਈਜੀ ਰਜਿਸਟ੍ਰੇਸ਼ਨ ਦਾ ਪਾਇਲਟ ਪ੍ਰੋਜੈਕਟ ਚਾਲੂ ਕੀਤਾ ਜਾ ਚੁੱਕਾ ਹੈ। ਅਗਲੇ ਪੈਰੇ 'ਚ ਹੁਕਮ ਇਹ ਦਿੱਤਾ ਵੀ ਇਹ ਵੇਖਣ ਵਿੱਚ ਆਇਆ ਹੈ ਕਿ sub registrar, joint sub registrar ਦਫ਼ਤਰਾਂ ਵਿੱਚ ਕੰਮ ਕਰਦੇ ਟੈਕਨੀਕਲ ਅਸਿਸਟੈਂਟ ਅਤੇ ਸੇਵਾਦਾਰ ਬਹੁਤ ਲੰਬੇ ਸਮੇਂ ਤੋਂ ਉਹਨਾਂ ਹੀ ਦਫ਼ਤਰਾਂ ਵਿੱਚ ਕੰਮ ਕਰ ਰਹੇ ਹਨ। ਇਹ ਵੀ ਵੇਖਣ ਵਿੱਚ ਆਇਆ ਹੈ ਕਿ ਲੰਬੇ ਸਮੇਂ ਤੋਂ ਇੱਕੋ ਜਗ੍ਹਾ ਤੇ ਤੈਨਾਤ ਰਹਿਣ ਕਾਰਨ ਕਈ ਥਾਵਾਂ ਤੇ ਉਹਨਾਂ ਦੇ ਨੈਕਸਸ ਬਣੇ ਹੋਏ ਹਨ, ਜਿਸ ਕਾਰਨ ਭ੍ਰਿਸ਼ਟਾਚਾਰ ਨੂੰ ਮੁਕੰਮਲ ਤੌਰ ਤੇ ਰੋਕਣ ਵਿੱਚ ਦਿੱਕਤ ਮਹਿਸੂਸ ਕੀਤੀ ਜਾ ਰਹੀ ਹੈ। ਉਪਰੋਕਤ ਨੈਕਸਸ ਨੂੰ ਤੋੜਨ ਲਈ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਤੁਰੰਤ ਆਪ ਦੇ ਜ਼ਿਲ੍ਹੇ ਦੇ ਸਾਰੇ ਟੈਕਨੀਕਲ ਅਸਿਸਟੈਂਟਾਂ ਦਾ ਤਬਾਦਲਾ ਕੀਤਾ ਜਾਵੇ। ਨਾਲ ਇਹ ਵੀ ਕਿਹਾ ਵੀ ਇਹ ਵੀ ਕੋਸ਼ਿਸ਼ ਕੀਤੀ ਜਾਵੇ ਕਿ ਵੱਡੇ ਸਟੇਸ਼ਨਾਂ ਤੇ ਤੈਨਾਤ ਰਹੇ ਟੈਕਨੀਕਲ ਅਸਿਸਟੈਂਟਾਂ ਨੂੰ ਦੁਬਾਰਾ ਵੱਡੇ ਸਟੇਸ਼ਨਾਂ ਤੇ ਨਾ ਲਾਇਆ ਜਾਵੇ। ਇਹ ਵੀ ਕਹਿ ਦਿੱਤਾ ਵੀ ਇਸੇ ਤਰ੍ਹਾਂ sub registrar, joint sub registrar ਦਫ਼ਤਰਾਂ ਵਿੱਚ ਤੈਨਾਤ ਰਹੇ ਸੇਵਾਦਾਰਾਂ ਦਾ ਤੁਰੰਤ ਤਹਿਸੀਲ ਤੋਂ ਤਬਾਦਲਾ ਕਰ ਦਿੱਤਾ ਜਾਵੇ ਅਤੇ ਇਹ ਵੀ ਕੋਸ਼ਿਸ਼ ਕੀਤੀ ਜਾਵੇ ਕਿ ਪਹਿਲਾਂ sub registrar, joint sub registrar ਦਫ਼ਤਰਾਂ ਵਿੱਚ ਤੈਨਾਤ ਰਹੇ ਸੇਵਾਦਾਰਾਂ ਨੂੰ ਦੁਬਾਰਾ ਇਹਨਾਂ ਦਫ਼ਤਰਾਂ ਵਿੱਚ ਤੈਨਾਤ ਨਾ ਕੀਤਾ ਜਾਵੇ। ਸੋ ਪੰਜਾਬ ਸਰਕਾਰ ਨੇ ਹੁਣ ਦਰਜਾ 4 ਮੁਲਾਜ਼ਮਾਂ ਉੱਪਰ ਵੀ ਜਿਹੜਾ ਆ ਐਕਸ਼ਨ ਲਿਆ ਵੀ ਉਹਨਾਂ ਨੂੰ ਵੀ ਬਦਲਿਆ ਜਾਵੇ ਤਾਂ ਜੋ ਕਿਸੇ ਤਰ੍ਹਾਂ ਦੀ ਤਹਿਸੀਲ ਦਫ਼ਤਰਾਂ ਵਿੱਚ ਕਰਪਸ਼ਨ ਦੀ ਗੁੰਜਾਇਸ਼ ਨਾ ਰਹੇ।